ਜਿਹੜੀ ਇੱਕ ਹੋਰ ਬਿਮਾਰੀ ਬਾਰੇ ਅਸੀਂ ਗੱਲ ਕਰਾਂਗੇ, ਉਹ ਹੈ O C D, ਯਾਨੀ ਆਬਸੈਸਿਵ ਕੰਪਲਸਿਵ ਡਿਸਆਰਡਰ। ਇਹ ਇੱਕ ਮਾਨਸਿਕ ਬਿਮਾਰੀ ਹੈ। ਕਾਫੀ ਸਾਰੇ ਲੋਕ ਇਸ ਬਿਮਾਰੀ ਤੋਂ ਪੀੜਤ ਹੁੰਦੇ ਨੇ। ਇਸ ਬਿਮਾਰੀ ਦੇ ਮਰੀਜ਼ ਸ਼ਾਇਦ ਤੁਸੀਂ ਕਦੇ ਦੇਖਿਆ ਹੋਵੇ ਕਿ ਇੱਕੋ ਕੰਮ ਨੂੰ ਵਾਰ-ਵਾਰ ਕਰਦੇ ਨੇ। ਕਈ ਵਾਰ ਮਰੀਜ਼ ਸਫਾਈ ਦਾ ਬਹੁਤ ਜ਼ਿਆਦਾ ਧਿਆਨ ਰੱਖਦਾ ਹੈ। ਉਹ ਸਾਰਾ ਦਿਨ ਹੱਥ ਹੀ ਧੋਈ ਜਾਂਦੇ ਨੇ। ਇੱਕ ਵਾਰੀ ਹੱਥ ਧੋਣ ਤੋਂ ਬਾਅਦ ਉਹਨਾਂ ਨੂੰ ਇਹ ਲੱਗਦਾ ਹੈਗਾ ਕਿ ਹੱਥ ਚੰਗੀ ਤਰ੍ਹਾਂ ਧੋਤੇ ਨਹੀਂ ਗਏ, ਇੱਕ ਵਾਰ ਹੋਰ ਧੋ ਲਈਏ। ਧੋਂਦਿਆਂ ਧੋਂਦਿਆਂ ਉਹਨਾਂ ਨੂੰ ਇਹ ਲੱਗਦਾ ਹੈਗਾ ਕਿ ਸ਼ਾਇਦ ਇਸ ਤੇ ਛਿੱਟਾ ਵੱਜ ਗਿਆ ਜਾਂ ਹੱਥ ਕਿਤੇ ਵਾਸ਼ ਬੇਸਨ ਦੇ ਨਾਲ ਟੱਚ ਕਰ ਗਿਆ, ਤਾਂ ਉਹ ਦੂਜੀ ਵਾਰੀ ਫਿਰ ਸਾਬਣ ਲਗਾ ਕੇ ਹੱਥ ਨੂੰ ਧੋਣ ਲੱਗ ਜਾਂਦੇ ਨੇ। ਦੋ ਵਾਰੀ ਧੋ ਕੇ, ਤਿੰਨ ਵਾਰੀ, ਕਈ ਵਾਰੀ ਮਰੀਜ਼ ਵੀਹ ਵੀਹ ਵਾਰ ਹੱਥ ਧੋਂਦਾ, ਕਈ ਵਾਰੀ ਤਾਂ ਕੁਝ ਮਰੀਜ਼ ਘੰਟਿਆਂ ਬੱਧੀ ਹੱਥ ਧੋਂਦੇ ਰਹਿੰਦੇ ਨੇ। ਇਸੇ ਤਰੀਕੇ ਨਾਲ ਨਹਾਉਣ ਤੇ ਇਸ ਮਰੀਜ਼ ਦਾ ਟਾਈਮ ਬਹੁਤ ਜ਼ਿਆਦਾ ਹੁੰਦਾ, ਘੰਟਾ ਘੰਟਾ ਨਹਾਉਂਦੇ ਰਹਿੰਦੇ ਨੇ। ਇਸੇ ਤਰ੍ਹਾਂ ਮਰੀਜ਼ ਕਈ ਵਾਰੀ ਕੋਈ ਸਿਰ ਧੋਂਦੇ ਹੁੰਦੇ ਆ, ਕੋਈ ਪੈਰ ਧੋਂਦੇ ਹੁੰਦੇ ਆ ਜਾਂ ਘਰ ਦੀ ਸਫਾਈ ਬਹੁਤ ਜ਼ਿਆਦਾ ਕਰਦੇ ਨੇ। ਮਰੀਜ਼ ਕੀ ਕਰਦਾ ਹੈ? ਦੇਖਦਾ ਰਹਿੰਦਾ ਕਿ ਜੇ ਕੋਈ ਮਹਿਮਾਨ ਘਰੇ ਆਇਆ ਤਾਂ ਉਹ ਕਿਸ ਕੁਰਸੀ ਤੇ ਬੈਠਾ ਹੈ, ਕਿਸ ਟੇਬਲ ਤੇ ਉਹਨੇ ਹੱਥ ਲਗਾਇਆ ਸੀ, ਕਿੱਥੇ ਦਰਵਾਜ਼ੇ ਤੇ ਹੱਥ ਲਗਾਇਆ ਸੀ। ਉਸ ਦਰਵਾਜ਼ੇ ਨੂੰ ਵੀ ਧੋ ਦਿੰਦੇ ਆ, ਕੁਰਸੀਆਂ ਨੂੰ ਵੀ ਧੋ ਦਿੰਦੇ ਆ, ਮੇਜ਼ ਨੂੰ ਵੀ ਤੇ ਧੋ ਦਿੰਦੇ ਆ। ਇਸ ਬਿਮਾਰੀ ਦੇ ਮਰੀਜ਼ ਅਕਸਰ ਆਪਣੀ ਚਾਦਰ ਤੇ ਕਿਸੇ ਨੂੰ ਨਹੀਂ ਚੜ੍ਹਨ ਦਿੰਦੇ। ਜੇ ਬੱਚੇ ਵੀ ਚਾਦਰ ਦੇ ਉੱਤੇ ਚੜ੍ਹ ਜਾਣ ਤਾਂ ਉਹ ਚਾਦਰ ਹੀ ਬਦਲ ਦਿੰਦੇ ਨੇ। ਤਾਂ ਇਸ ਤਰ੍ਹਾਂ ਦੇ ਮਰੀਜ਼ ਜੇ ਬਿਜਲੀ ਦਾ ਬਟਨ ਵੀ ਛੱਡਣਗੇ ਤਾਂ ਉਹਨੂੰ ਵੀ ਕਿਸੇ ਡੱਕੇ ਦੇ ਨਾਲ ਜਾਂ ਕੱਪੜੇ ਦੇ ਨਾਲ ਛੱਡਣਗੇ। ਕੁੰਡੀਆਂ ਨੂੰ ਹੱਥ ਨਹੀਂ ਲਾਉਂਦੇ। ਬਾਥਰੂਮ ਦੇ ਵਿੱਚੋਂ ਬਹੁਤ ਖਾਸ ਤਰ੍ਹਾਂ ਦਾ ਹੁੰਦਾ ਉਹਨਾਂ ਦਾ ਕਿ ਆਪਣਾ ਡੱਬਾ ਵੀ ਅੱਡ ਰੱਖਦੇ ਨੇ, ਬਾਲਟੀ ਵੀ ਅੱਡ ਰੱਖਦੇ ਨੇ, ਦਰਵਾਜ਼ੇ ਨੂੰ ਹੱਥ ਵੀ ਨਹੀਂ ਲਗਾਉਂਦੇ। ਜੇ ਦਰਵਾਜ਼ੇ ਨੂੰ ਹੱਥ ਲੱਗ ਵੀ ਜਾਵੇ ਤਾਂ ਫਿਰ ਹੱਥ ਧੋਣ ਲੱਗ ਜਾਂਦੇ ਨੇ। ਇਸੇ ਤਰ੍ਹਾਂ ਇਹ ਮਰੀਜ਼ ਕੁਝ ਚੀਜ਼ਾਂ ਨੂੰ ਵਾਰੀ-ਵਾਰੀ ਕਰਦੇ ਨੇ, ਜਿਵੇਂ ਜਿੰਦੇ ਚੈੱਕ ਕਰਨਾ, ਲੌਕ ਲਗਾ ਦੇਣਗੇ ਉਹਨੂੰ, ਫਿਰ ਚੈੱਕ ਕਰ ਲੈਣਗੇ, ਫਿਰ ਲੱਗਦਾ ਵੀ ਨਹੀਂ ਨਹੀਂ ਲੱਗਿਆ ਨਹੀਂ, ਇੱਕ ਵਾਰੀ ਹੋਰ ਚੈੱਕ ਕਰ ਲਾਂ, ਇੱਕ ਵਾਰੀ ਹੋਰ ਚੈੱਕ ਕਰ ਲਾਂ। ਇਸੇ ਤਰੀਕੇ ਨਾਲ ਜੇ ਮਰੀਜ਼ ਨੇ ਕੁਰਸੀ ਦੇ ਉੱਤੇ ਬੈਠਣਾ ਹੈਗਾ ਤਾਂ ਉਹਨੂੰ ਲੱਗਦਾ ਹੈਗਾ ਵੀ ਇੱਕ ਵਾਰੀ ਹੋਰ ਉੱਠ ਕੇ ਬੈਠ ਜਾਂ, ਇੱਕ ਵਾਰੀ ਹੋਰ ਉੱਠ ਕੇ ਬੈਠ ਜਾਂ। ਇੱਦਾਂ ਉਹ ਕਈ ਕਈ ਵਾਰੀ ਉੱਠੀ ਜਾਂਦਾ, ਬੈਠੀ ਜਾਂਦਾ, ਉੱਠੀ ਜਾਂਦਾ, ਬੈਠੀ ਜਾਂਦਾ। ਇਸੇ ਤਰੀਕੇ ਨਾਲ ਜੇ ਮਰੀਜ਼ ਨੇ ਕੰਪਿਊਟਰ ਔਨ ਕਰਨਾ ਤਾਂ ਉਹਨੂੰ ਲੱਗਦਾ ਹੈਗਾ ਵੀ ਇੱਕ ਵਾਰੀ ਫਿਰ ਬੰਦ ਕਰਕੇ ਔਨ ਕਰ ਲਾਂ। ਕੋਈ ਵੀ ਐਕਟੀਵਿਟੀ ਹੋ ਸਕਦੀ ਹੈਗੀ ਜਿਹੜੀ ਮਰੀਜ਼ ਇੱਕੋ ਐਕਟੀਵਿਟੀ ਨੂੰ ਵਾਰ-ਵਾਰ ਕਰੀ ਜਾਂਦਾ ਹੈ। ਇਸੇ ਤਰੀਕੇ ਨਾਲ ਇਸ ਬਿਮਾਰੀ ਦੇ ਵਿੱਚ ਇੱਕ ਸੋਚ ਆਉਂਦੀ ਹੈ ਮਰੀਜ਼ ਦੇ ਵਾਰ-ਵਾਰ, ਉਹਨੂੰ ਇੱਕੋ ਹੀ ਸੋਚ ਜਾਂ ਇੱਕੋ ਹੀ ਕੋਈ ਡਰ ਉਹ ਵਾਰ-ਵਾਰ ਆਈ ਜਾਂਦਾ ਹੈਗਾ। ਉਹਨੂੰ ਲੱਗਦਾ ਹੈਗਾ ਕਿ ਮੈਨੂੰ ਏਡਜ਼ ਨਾ ਹੋ ਗਈ ਹੋਵੇ, ਐਚ I ਵੀ ਨਾ ਹੋਵੇ। ਉਹ ਮਰੀਜ਼ ਵਾਰ-ਵਾਰ ਟੈਸਟ ਕਰਾਉਂਦਾ ਰਹਿੰਦਾ। ਉਦੋਂ ਬਾਅਦ ਫਿਰ ਸੋਚਦਾ ਕਿ ਕੋਈ ਬਿਮਾਰੀ ਨਾ ਹੋ ਗਈ ਹੋਵੇ। ਉਹ ਫਿਰ ਇੱਕੋ ਹੀ ਸੋਚ ਮਰੀਜ਼ ਦੇ ਵਾਰ-ਵਾਰ, ਜਾਂ ਕਈ ਵਾਰੀ ਗੰਦੀਆਂ ਸੋਚਾਂ ਆਉਂਦੀਆਂ ਨੇ, ਕਈ ਵਾਰੀ ਦੇਵੀ ਦੇਵਤਿਆਂ ਬਾਰੇ ਸੋਚਾਂ ਆਉਂਦੀਆਂ ਨੇ, ਕਈ ਵਾਰੀ ਗੰਦਗੀ ਦੀਆਂ ਸੋਚਾਂ ਆਉਂਦੀਆਂ ਨੇ ਜਾਂ ਦੇਵੀ ਦੇਵਤਿਆਂ ਬਾਰੇ ਪੁੱਠੇ ਖਿਆਲ ਉਹਦੇ ਦਿਮਾਗ 'ਚ ਆਉਂਦੇ ਨੇ। ਉਹ ਉਹੀ ਖਿਆਲ ਵਾਰ-ਵਾਰ ਸੋਚੀ ਜਾਂਦਾ, ਤਾਂ ਉਹ ਖੁਦ ਹੀ ਬੜਾ ਤੰਗ ਹੁੰਦਾ ਕਿ ਇਹ ਖਿਆਲ ਮੈਨੂੰ ਵਾਰ-ਵਾਰ ਕਿਉਂ ਆ ਰਿਹਾ ਹੈਗਾ, ਜਦ ਕਿ ਉਹਦੇ ਵੱਸ 'ਚ ਨਹੀਂ ਹੁੰਦਾ। ਇਸੇ ਲਈ ਅਸੀਂ ਇਸ ਨੂੰ ਕੰਪਲਸਿਵ ਡਿਸਆਰਡਰ ਕਹਿੰਦੇ ਹਾਂ ਕਿ ਮਰੀਜ਼ ਨੂੰ ਕੋਈ ਐਸਾ ਖਿਆਲ ਆਉਣਾ ਜਿਹੜਾ ਸੋਚਣਾ ਉਹਦੀ ਮਜਬੂਰੀ ਹੈ। ਉਹਨੂੰ ਖੁਦ ਹੀ ਪਤਾ ਹੁੰਦਾ ਕਿ ਇਹ ਬੇਕਾਰ ਦਾ ਖਿਆਲ ਹੈਗਾ, ਇਹਨੂੰ ਸੋਚਣ ਦਾ ਕੋਈ ਫਾਇਦਾ ਨਹੀਂ, ਪਰ ਸੋਚਣਾ ਉਹਦੀ ਮਜਬੂਰੀ ਹੈ। ਇਸੇ ਤਰ੍ਹਾਂ ਕੁਝ ਕੰਮ ਜਿਹੜੇ ਮੈਂ ਪਹਿਲਾਂ ਡਿਸਕਸ ਕੀਤੇ ਹੈ, ਜਿਹੜੇ ਵਾਰ-ਵਾਰ ਉਹਦੇ ਦਿਮਾਗ 'ਚ ਆਉਂਦੇ ਨੇ ਤੇ ਵਾਰ-ਵਾਰ ਉਹ ਕਰਦਾ ਰਹਿੰਦਾ ਹੈ। ਇਹ ਇੱਕ ਮਾਨਸਿਕ ਬਿਮਾਰੀ ਹੈ। ਇਲਾਜ ਦੇ ਨਾਲ ਇਹ ਪੂਰੀ ਤਰ੍ਹਾਂ ਠੀਕ ਹੋ ਜਾਂਦੀ ਹੈ। ਇਸ ਇਲਾਜ ਦੇ ਲਈ ਦੋ ਕੁਝ ਦਵਾਈਆਂ ਦੀ ਵੀ ਲੋੜ ਪੈਂਦੀ ਹੈ, ਕੁਝ ਮਾਨਸਿਕ ਇਲਾਜ ਦੀ ਲੋੜ ਪੈਂਦੀ ਹੈ, ਜਿਵੇਂ ਬਿਹੇਵੀਅਰ ਥੈਰੇਪੀ ਹੈ, ਕੋਗਨੀਟਿਵ ਥੈਰੇਪੀ ਹੈ, ਸਿਸਟੇਮੈਟਿਕ ਡੀਸੈਂਸਿਟਾਈਜੇਸ਼ਨ ਹੈ। ਇਦਾਂ ਦੀਆਂ ਵਿਧੀਆਂ ਦੇ ਨਾਲ ਜੇ ਅਸੀਂ ਦੋਨੋਂ ਥੈਰੇਪੀਜ਼ ਇਕੱਠੀਆਂ ਕਰ ਦਿੰਦੇ ਹਾਂ ਤਾਂ ਬਹੁਤੇ ਮਰੀਜ਼ ਰਿਕਵਰ ਕਰ ਜਾਂਦੇ ਨੇ, ਤਾਂ ਪੂਰੀ ਤਰ੍ਹਾਂ ਉਹ ਠੀਕ ਹੋ ਜਾਂਦੇ ਨੇ। ਤਾਂ ਇਹ ਜਾਣਕਾਰੀ ਇਸ ਬਿਮਾਰੀ ਬਾਰੇ ਹੈ ਕਿ ਜੇ ਤੁਹਾਨੂੰ ਇਦਾਂ ਦੇ ਲੱਛਣ ਲੱਗਣ ਤਾਂ ਇਹਦਾ ਤੁਸੀਂ ਕਿਸੇ ਮਾਨਸਿਕ ਰੋਗਾਂ ਦੇ ਮਾਹਰ ਡਾਕਟਰ ਤੋਂ ਇਲਾਜ ਕਰਵਾ ਸਕਦੇ ਹੋ ਤੇ ਚੰਗੀ ਜ਼ਿੰਦਗੀ ਜੀ ਸਕਦੇ ਹੋ।